ਜੇਲ੍ਹ 'ਚ ਸਿੱਟਤਾ ਕਿ ਨਸ਼ੇ Bikram Majithia ਵੇਚਦਾ ਹੈ। 4 ਮਹੀਨੇ ਦਾ Bikram Majithia ਜੇਲ੍ਹ 'ਚ ਹੈਗਾ, ਕਿਹੜਾ ਨਸ਼ਾ ਖਤਮ ਹੋ ਗਿਆ ਹੈ? ਇਹਨਾਂ ਦੇ ਪੋਲ ਖੋਲ ਕੇ ਕਾਲੀ ਕਰਤੂਤਾਂ ਤੇ ਲੋਕਾਂ ਦੀ ਗੱਲਾਂ ਬੋਲਦਾ, ਜਿਹਦੇ ਕਰਕੇ ਬੰਦ ਕੀਤਾ, ਪਰਚਾ ਦਰਜ ਕੀਤਾ ਤੇ ਉਹਦੇ ਨਸ਼ੇ ਦਾ ਨਾਂ ਤੱਕ ਨਹੀਂ। ਜਿਸ ਦਿਨ ਅਕਾਲੀ ਦਲ ਦੀ ਸਰਕਾਰ ਤੁਸੀਂ ਬਣਾਤੀ, ਜੜੋਂ ਪੱਟ ਕੇ ਨਸ਼ੇ ਖਤਮ ਕਰਕੇ ਜਿਨ੍ਹਾਂ ਨੇ ਤੁਹਾਡੇ ਮਾਵਾਂ ਦੇ ਪੁੱਤ ਮਾਰੇ ਨੇ ਨਾ, ਇੱਕ ਇੱਕ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਟੰਗਾਂਗੇ। ਕੀ ਆਪਾਂ ਇਕੱਲੇ ਚੁਟਕਲੇ ਸੁਣਨੇ ਨੇ? ਭੰਡ ਦੀ ਸਟੇਜ ਵਾਲੀ ਗੱਲਾਂ ਹਾ ਹਾ ਹੀ ਹੀ ਕਰਕੇ ਵੋਟ ਪਾ ਦੇਣੀ ਹੈਗੀ ਵੀ ਕਿਹੜੇ ਮੂੰਹ ਦੇ ਨਾਲ ਆ ਕੇ ਝਾੜੂ ਵੋਟ ਮੰਗੂਗਾ? ਪਹਿਲੇ ਵੀ ਝਾੜੂ ਦਾ ਐਮਐਲਏ ਸੀਗਾ, 93 92 ਇਹਨਾਂ ਦੇ ਬਣਾ ਦਿੱਤੇ ਬੀਬੀਆਂ ਨੇ, ਹੋਰ ਕਿੰਨੇ ਬਣਾਣੇ, ਕੀ ਬਣ ਜੂਗਾ? ਤਾਂ ਦੀ ਜ਼ਮੀਨਾਂ ਦੀ ਲਿਸਟ ਬਣਾਈ ਜਾਂਦੀ ਕਿ ਉਹਦੇ ਉੱਤੇ ਵੀ ਕਰਜ਼ਾ ਲੈ ਲਿਆ ਹੁੰਦਾ। ਇਹ ਲੁੱਟ ਮੱਚੀ ਹੋਈ ਹੈ। ਜੇ ਇਸ ਲੁੱਟ ਨੂੰ ਰੋਕਣਾ ਹੈ ਤੇ ਫਿਰ ਜਨਤਾ ਨੂੰ ਹੀ ਜਾਗਣਾ ਪਊਗਾ ਨਾ ਜੀ। ਕੀ ਆਪਾਂ ਇਕੱਲੇ ਚੁਟਕਲੇ ਸੁਣਨੇ ਨੇ? ਭੰਡ ਦੀ ਸਟੇਜ ਵਾਲੀ ਗੱਲਾਂ ਹਾ ਹਾ ਹੀ ਹੀ ਕਰਕੇ ਵੋਟ ਪਾ ਦੇਣੀ ਹੈਗੀ ਵੀ ਕਿਹੜੇ ਮੂੰਹ ਦੇ ਨਾਲ ਆ ਕੇ ਝਾੜੂ ਵੋਟ ਮੰਗੂਗਾ? ਪਹਿਲੇ ਵੀ ਝਾੜੂ ਦਾ ਐਮਐਲਏ ਸੀਗਾ, 93 92 ਇਹਨਾਂ ਦੇ ਬਣਾ ਦਿੱਤੇ ਬੀਬੀਆਂ ਨੇ, ਹੋਰ ਕਿੰਨੇ ਬਣਾਣੇ, ਕੀ ਬਣ ਜੂਗਾ?
ਅੱਜ ਬੀਬੀਆਂ ਸਾਰੀਆਂ ਬੈਠੀਆਂ ਨਾ ਫਿਰ ਜੀ।
ਬੀਬੀਆਂ ਨੂੰ ਮੈਂ ਕਹਿ ਰਹੀ ਕਿਉਂਕਿ ਇਹਨਾਂ ਨੇ ਸਰਕਾਰ ਬਣਾਈ ਤੇ ਇਹੀ ਸਰਕਾਰ ਲਾਹ ਸਕਦੇ ਨੇ, ਇਹ ਲਾਹਣਗੇ ਵੀ, ਕਿਉਂਕਿ ਠੱਗੀ ਬੀਬੀ ਦੇ ਨਾਲ ਦੁਬਾਰਾ ਨਹੀਂ ਵੱਜਦੀ।
ਬੀਬੀਆਂ ਤੋਂ ਜਕਾਰਾ ਲਵਾਓ। ਹੱਥ ਖੜੇ ਕਰਕੇ ਲਾਓ।
ਇਹ ਤਾਂ ਪਰਿਵਾਰ ਦੀ ਰੀੜ੍ਹ ਦੀ ਹੱਡੀ ਹੈ, ਪਰਿਵਾਰ ਨੂੰ ਸਾਂਭਦੇ ਨੇ, ਬੰਦੇ ਤਾਂ ਫੇਰ ਵੀ ਧੜੇਬੰਦੀ 'ਚ ਪੈ ਜਾਂਦੇ ਨੇ। ਇਹ ਸਰਕਾਰ ਨੂੰ ਬਣਾ ਸਕਦੇ ਨੇ ਤੇ ਲਾਹ ਵੀ ਸਕਦੇ ਨੇ, ਤੇ ਹੁਣ ਇਤਿਹਾਸ ਵੀ ਆਹੀ ਰਚਣਗੇ, ਕਿਉਂਕਿ
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਪੰਜ ਤਰਨਤਾਰਨ ਦੀ ਬੀਬੀਆਂ ਇਤਿਹਾਸ ਦਰਜ ਕਰਨਗੀ ਇਹ ਸਰਕਾਰੇ ਦਰਬਾਰੇ ਤੈਨੂੰ ਇੰਨੀ ਵੱਡੀ ਗਿਣਤੀ 'ਚ ਅਸੀਂ ਬਣਾਤਾ, ਤੂੰ ਸਾਡੇ ਨਾਲ ਠੱਗੀ ਮਾਰੀ, ਝੂਠ ਮਾਰਿਆ, ਨਾ ਜਵਾਕਾਂ ਨੂੰ ਨੌਕਰੀ ਦਿੱਤੀ। ਰੰਗਲੇ ਪੰਜਾਬ ਦੀ ਗੱਲਾਂ ਸਾਨੂੰ ਸੁਣਾਉਂਦਾ ਸੀ, ਵਿਦੇਸ਼ਾਂ 'ਚੋਂ ਆ ਕੇ ਬੱਚੇ ਕੰਮ ਕਰਨਗੇ, ਸਾਰੇ ਕੱਚੇ ਪੱਕੇ ਹੋ ਗਏ, ਧਰਨਾ ਨਹੀਂ ਲੱਗੂਗਾ। ਥਾਂ ਥਾਂ 'ਤੇ ਧਰਨੇ ਲੱਗੇ, ਹਰ ਵਰਗ ਧਰਨੇ 'ਚ ਬੈਠੇ, ਪੜ੍ਹੇ ਲਿਖੇ ਬੱਚੇ ਸਾਡੇ ਵਿਦੇਸ਼ਾਂ 'ਚ ਭੱਜ ਰਹੇ ਨੇ। ਕਹਿੰਦਾ ਸੀ ਨਸ਼ੇ ਖਤਮ ਕਰਾਂਗਾ, ਗਲੀ ਗਲੀ ਤੇ ਨਸ਼ੇੜੀ ਮੁੱਖ ਮੰਤਰੀ ਨੇ ਨਸ਼ੇ ਆਮੋ ਆਮ ਕਰਤੇ। ਨਸ਼ੇ ਆਮੋ ਆਮ ਕਿਉਂ ਹੋਏ ਨੇ? ਕਿਉਂਕਿ ਤੁਹਾਡੇ ਪੁੱਤਾਂ ਨੂੰ ਮਾਰ ਕੇ ਕਮਾਈਆਂ ਕਰ ਰਹੇ ਨੇ। ਕੋਈ ਪੁਲਿਸ ਦਾ ਅਫਸਰ ਫੜਦਾ ਹੈ ਕਿਸੇ ਨੂੰ? ਕਿਸੇ ਨੂੰ ਨਹੀਂ ਫੜਦਾ, ਕਿਉਂਕਿ ਸਰਕਾਰ ਦਾ ਸ਼ਹਿ ਹੈਗੀ। ਸ਼ਹਿ ਇਸ ਕਰਕੇ ਹੈਗੀ ਕਿ ਕੋਈ ਰਲ ਮਿਲ ਕੇ ਕਮਾਈਆਂ ਕਰ ਰਹੇ ਨੇ, ਪੰਜਾਬ ਦੇ ਪੁੱਤ ਮਰ ਰਹੇ ਨੇ। ਜਿਹੜਾ ਦੇਣਾ ਸੀ ਉਹ ਤਾਂ ਦਿੱਤਾ ਨਹੀਂ, ਜਿਹਦਾ ਨਹੀਂ ਦੇਣਾ ਸੀ ਉਹ ਘਰ ਘਰ ਤਾਈਂ ਪਹੁੰਚਾ ਛੱਡਿਆ। ਕੀ ਕਰਨਾ ਇਹੋ ਜਿਹੀ ਸਰਕਾਰ ਦਾ, ਕਿਹੜੇ ਮੂੰਹ ਦੇ ਨਾਲ? ਜਿਹਦੇ ਕਰਕੇ ਮੈਂ ਬੇਨਤੀ ਕਰਦੀ ਹਾਂ, ਇੱਕ ਪਾਸੇ ਉਹ ਖੇਤਰੀ ਪਾਰਟੀ ਜਿਹਨੇ ਕਦੇ ਤੁਹਾਨੂੰ ਝੂਠ ਮਾਰ ਕੇ ਤੁਹਾਡੀ ਵੋਟਾਂ ਨਹੀਂ ਲਿੱਤੀਆਂ, ਇਹ ਦੋਵੇਂ ਇਕੱਠੀਆਂ ਨੇ, ਭਾਵੇਂ ਪੰਜਾ ਭਾਵੇਂ ਝਾੜੂ ਹੋਏ, ਦਿੱਲੀ 'ਚ ਇੰਡੀਆ ਅਲਾਇੰਸ ਹੈਗਾ ਇਹਨਾਂ ਦਾ, ਸਾਰੇ ਦੇਸ਼ ਭਰ 'ਚ ਇਕੱਠੇ ਲੜਦੇ ਨੇ। ਇੱਥੇ ਆ ਕੇ ਢੋਂਗ ਰਚਦੇ ਅਸੀਂ ਵੱਖ ਹਾਂ। ਇਹ ਸਿਰਫ ਅਕਾਲੀ ਦਲ ਨੂੰ ਖੋਰਾ ਲਾਉਣ ਵਾਸਤੇ ਵੱਖ ਨੇ, ਵੱਖ ਕੋਈ ਨਹੀਂ, ਬਿਲਕੁਲ ਇਕੱਠੇ ਨੇ। ਕਮਜ਼ੋਰ ਕੈਂਡੀਡੇਟ ਦੇਖੋ ਕਾਂਗਰਸ ਨੇ ਕਿਹੋ ਜਿਹਾ ਦਿੱਤਾ ਇਹਦੀ ਮਦਦ ਕਰਨ ਵਾਸਤੇ। ਅੱਜ ਸਾਰੀ ਦਿੱਲੀ ਦੀ ਪਾਰਟੀਆਂ ਤੁਹਾਡੇ ਖੇਤਰੀ ਪਾਰਟੀ ਨੂੰ ਖਤਮ ਕਰਨ 'ਚ ਲੱਗੀਆਂ ਹੋਈਆਂ ਨੇ ਤੇ ਜਿੰਨਾ ਖੇਤਰੀ ਪਾਰਟੀ ਇਹਨਾਂ ਦੇ ਝੂਠੇ ਝਾਂਸਿਆਂ 'ਚ ਆ ਕੇ, ਜਿਨ੍ਹਾਂ ਨੇ ਵਿਰਾਸਤੇ ਖਾਲਸਾ ਬਣਾਇਆ, ਜਿਨ੍ਹਾਂ ਨੇ ਚੱਪੜ ਚਿੜੀ ਵਰਗੀ ਯਾਦਗਾਰਾਂ, ਵੱਡੇ ਘੱਲੂਘਾਰਾ, ਛੋਟਾ ਘੱਲੂਘਾਰਾ, ਜਿਨ੍ਹਾਂ ਨੇ ਆਹ ਵਿਰਾਸਤੇ ਮਾਰਗ ਦਰਬਾਰ ਸਾਹਿਬ ਦੇ ਤੁਸੀਂ ਇਰਦ ਗਿਰਦ ਦੇਖਿਆ, ਗੋਲਡਨ ਗੇਟ ਬਣਾਇਆ, ਬੰਦਾ ਸਿੰਘ ਬਹਾਦਰ ਦਾ ਯਾਦਗਾਰ ਬਣਾਇਆ, ਭਗਵਾਨ ਵਾਲਮੀਕੀ ਹੋਣ ਜਾਂ ਫਿਰ ਗੁਰੂ ਰਵਿਦਾਸ ਜੀ ਹੋਣ, ਸਾਰੇ ਧਰਮਾਂ ਨੂੰ ਲੈ ਕੇ ਸਭ ਦਾ ਸਤਿਕਾਰ ਕਰਕੇ ਆਪਣੀ ਆਉਣ ਵਾਲੀ ਪੀੜ੍ਹੀ ਧਰਮ ਦੇ ਨਾਲ ਜੁੜੀ ਰਹੇ। ਉਹਨਾਂ ਦੇ ਉੱਤੇ ਤਾਂ ਮਿੰਟ ਲਾ ਕੇ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਢੇਰੀ ਕੀਤਾ, ਨਸਲ ਕੁਸ਼ੀ ਕੀਤੀਆਂ, ਤੇ ਤੁਹਾਡੇ ਅੱਖਾਂ ਦੇ ਸਾਹਮਣੇ 2 ਸਾਲ ਪਹਿਲੇ ਸੁਲਤਾਨਪੁਰ ਲੋਧੀ 'ਚ ਚੱਲਦੇ ਹੋਏ ਅਖੰਡ ਪਾਠਾਂ 'ਚ 6 ਜ਼ਿਲ੍ਹਿਆਂ ਦੀ ਪੁਲਿਸ ਇਹ ਝਾੜੂ ਸਰਕਾਰ ਨੇ ਭੇਜ ਕੇ ਚੱਲਦੇ ਹੋਏ ਅਖੰਡ ਪਾਠ ਸਾਹਿਬ ਨੂੰ ਖੰਡਿਤ ਕਰਕੇ ਬੰਦੇ ਦੀ ਜਾਨ ਗਈ। ਇਹ ਤਾਂ ਨਹੀਂ, ਇਹ ਬੇਅਦਬੀ ਨਹੀਂ, ਬੇਅਦਬੀ ਅਕਾਲੀ ਦਲ ਨੇ ਕਰਵਾਈ ਹੈ। ਇਹਨਾਂ ਦੀ ਸਰਕਾਰ ਲੈ ਕੇ ਆਓ, ਬੇਅਦਬੀ ਦੇ ਦੋਸ਼ੀ ਫੜਨਗੇ। ਵੀ 9 ਸਾਲ ਇਹਨਾਂ ਨੇ ਦੋਸ਼ੀ ਫੜਨ ਤੋਂ ਇਹਨਾਂ ਨੂੰ ਰੋਕਿਆ ਕਿ ਨਹੀਂ? 9 ਸਾਲਾਂ 'ਚ ਦੋਸ਼ੀ ਅੱਜ ਤਾਈਂ ਫੜੇ ਕਿਉਂ ਨਹੀਂ ਗਏ ਨੇ? ਫੜੇ ਇਸ ਕਰਕੇ ਨਹੀਂ ਗਏ ਨੇ ਕਿਉਂਕਿ ਜਿਸ ਦਿਨ ਅਕਾਲੀ ਦਲ ਦੀ ਸਰਕਾਰ ਆਊਗੀ, ਬੇਨਕਾਬ ਕਰਕੇ ਤੁਹਾਡੇ ਸਾਹਮਣੇ ਲਾਂਗੇ ਇਹਨਾਂ ਦਾ ਰੋਲ ਕੀ ਸੀ ਇਹਨਾਂ ਬੇਅਦਬੀਆਂ 'ਚ। ਜਿਹੜੇ ਮੇਰੇ ਭਰਾ ਨੂੰ ਜੇਲ੍ਹ 'ਚ ਸਿੱਟਤਾ ਕਿ ਨਸ਼ੇ Bikram Majithia ਵੇਚਦਾ ਹੈ, 4 ਮਹੀਨੇ ਦਾ Bikram Majithia ਜੇਲ੍ਹ 'ਚ ਹੈਗਾ, ਕਿਹੜਾ ਨਸ਼ਾ ਖਤਮ ਹੋ ਗਿਆ ਹੈ? ਇਹਨਾਂ ਦੇ ਪੋਲ ਖੋਲ ਕੇ ਕਾਲੀ ਕਰਤੂਤਾਂ ਤੇ ਲੋਕਾਂ ਦੀ ਗੱਲਾਂ ਬੋਲਦਾ, ਜਿਹਦੇ ਕਰਕੇ ਬੰਦ ਕੀਤਾ, ਪਰਚਾ ਦਰਜ ਕੀਤਾ ਤੇ ਉਹਦੇ ਨਸ਼ੇ ਦਾ ਨਾਂ ਤੱਕ ਨਹੀਂ। ਜਿਸ ਦਿਨ ਅਕਾਲੀ ਦਲ ਦੀ ਸਰਕਾਰ ਤੁਸੀਂ ਬਣਾਤੀ, ਜੜੋਂ ਪੱਟ ਕੇ ਨਸ਼ੇ ਖਤਮ ਕਰਕੇ ਜਿਨ੍ਹਾਂ ਨੇ ਤੁਹਾਡੇ ਮਾਵਾਂ ਦੇ ਪੁੱਤ ਮਾਰੇ ਨੇ ਨਾ, ਇੱਕ ਇੱਕ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਟੰਗਾਂਗੇ।